ਸਿਆਪਾ ਕਰੇ ਸਿਆਪਾ।
ਆ ਦੇਖੋ।
ਆਹ ਦੇਖੋ ਗਰੀਬਣੀ ਬੀਬੀ।
ਉਂਤਰਿਆਂ ਦੇ ਪੋਚੇ ਨਾਲ ਗੁਜ਼ਾਰੇ ਕਰਦੀ ਨਹੀਂ ਦਾ। ਤੇਰਾ ਰਿਕਾਰਡ ਸਹੀ ਸਹੀ ਆ, ਆਰਾਮ ਦਿਆ ਛੋਕਰੀ ਜਾਵਿਆ।
ਮਾਰ ਮਾਰ ਤੇ ਕੁੱਤਿਆ ਕੇ ਥਾਂ ਦਿਆ।
ਤੇਰੀ ਸਾਧੂ। ਆਹੋ।
ਕੁੱਤਾ ਕੇ ਥਾਂ ਦਾ।
ਉਂਤਰੀਆਂ ਬਲਾਈ ਕਿੱਥੋਂ ਆ ਗਈਆਂ?
ਆਹ ਦੇਖ ਲਓ, ਉਹ ਵੇ ਡਾਂਗਾਂ ਫੜੀਆਂ ਤੇ ਮੂੰਹ ਬੰਨੇ ਹੋਏ। ਕਿਵੇਂ?
ਇੱਥੇ ਹੀ ਆਉਣਾ, ਇੱਥੇ ਹੀ। ਸਾਡੇ ਰਾਹ ਖਾਨਾ ਨਵੀਂ ਛੋਕਰੀ ਜਾਵਿਆ।
ਸਿਰ ਦੇਣੇ ਪੈਂਦੇ ਆ ਹੈਂ? ਜਾਂ ਤਾਂ ਸਿਰ ਦੇਣੇ ਪੈਂਦੇ ਆ, ਝੰਡਿਆਂ ਨਾਲ ਜ਼ਮੀਨ ਨਹੀਂ ਮਿਲਦੀ। ਓਏ ਉਹ ਟਰੈਕਟਰ ਜਾਊਗਾ ਮੇਰਾ, ਟਰੈਕਟਰ ਆਊਗਾ ਮੇਰਾ, ਤੂੰ ਨਾ ਪੰਜੀ ਨਹੀਂ ਦੇਣੀ, ਹੁਣ ਆਊਂਗਾ ਮੈਂ। ਇਹ ਤੈਨੂੰ ਦੱਸਤਾ ਹੀ ਤੇ ਗੋਲੀ ਮਾਰਨੀ ਮਾਰ, ਤੂੰ ਨਾ ਜ਼ਿਆਦਾ ਫੋਨ ਨਹੀਂ ਦੇਣਾ, ਤੂੰ ਨਾ ਫੋਨ
ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਹ ਭੁਲੇਖਾ ਸਾਰਿਆਂ ਦਾ ਦੂਰ ਕਰੇਗੀ। ਇਹਦਾ ਫੋਨ ਪ੍ਰਸ਼ਾਸਨ ਦੇ ਕੋਲ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਫੋਨ ਖੋਇਆ ਗਿਆ ਹੈ ਸਾਹਿਬ ਸਿੰਘ ਦਾ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ। ਹਾਂਜੀ, ਮੁੰਡੇ ਦਾ ਫੋਨ ਖੋ ਕੇ ਲੈ ਗਏ ਆਈ ਤੇ ਉਹ ਅਸਲਾ ਲੈ ਕੇ ਖੜੇ ਆ, ਅਸਲਾ ਲੈ ਕੇ ਖੜੇ ਆ।
ਮੇਰੀ ਗੱਲ ਤੈਨੂੰ ਪਤਾ ਉਹੀ ਨਾ।
ਮੈਂ ਚੰਗੀ ਤਰ੍ਹਾਂ ਹਾਂ। ਤੇ ਸਾਨੂੰ ਦੱਸੋ ਜਿਹੜਾ ਅਸਲਾ ਲੈ ਕੇ ਆਏ ਨੇ ਉਹਨਾਂ ਬਾਰੇ ਵੀ ਦੱਸ ਦਿਓ। ਤੁਸੀਂ ਕੋਲੋਂ ਆਏ ਜੇ, ਕੁਝ ਤਾਂ ਬੋਲ ਜੋ। ਵਾਹ, ਇਹ ਪ੍ਰਸ਼ਾਸਨ ਸਰਕਾਰ ਦੀ ਸ਼ਹਿ ਦੇ ਉੱਤੇ ਮੋਟੀ ਰਕਮ ਚੜੀ ਕਾਨੂੰਗੋ ਨੂੰ ਜਿਹੜਾ ਇਹ ਅੱਜ ਕੁਝ ਹੋਇਆ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਰਿਵਾਰ ਦੇ ਨਾਲ ਖੜੀ ਏ ਤੇ ਅਸੀਂ ਇਹ ਆਹ ਦੇਖ ਲਓ, ਇੱਥੇ ਇਹਨਾਂ ਦੀਆਂ ਫਟੀਆਂ ਪਈਆਂ ਨੇ ਗੁੰਡਿਆਂ ਦੀਆਂ ਤੇ ਉਹ ਅਸਲੇ ਵਾਲੇ ਉਹ ਜਾਂਦੇ ਪਏ ਨੇ।